ਸਵਾਗਤ ਆ ਦੋਸਤੋ ਤੁਹਾਡਾ Davinder Dairy Farm ਤੇ। ਅੱਜ ਆਪਾਂ ਰਾਮਪੁਰੇ ਦੀ ਪਸ਼ੂ ਮੰਡੀ ਤੇ ਪਹੁੰਚੇ ਹਾਂ। ਤੁਹਾਨੂੰ ਝੋਟੀ ਦਿਖਾਉਂਦੇ ਆ, ਪਹਿਲਾ ਸੂਆ, ਐਨ ਪੂਰੀ ਟੌਪ ਦਾ ਜਿਹੜਾ ਥਣ ਹਵਾਨਾ ਲੱਗਿਆ ਹੋਇਆ ਝੋਟੀ ਨੂੰ, ਕੱਲਾ ਕੱਲਾ ਥਣ ਹੈ ਤੇ ਬਹੁਤ ਸੋਹਣੀ ਝੋਟੀ ਹੈ। ਬਾਕੀ ਆਪਾਂ ਬਾਈ ਤੋਂ ਲੈ ਕੇ ਡਿਟੇਲ ਦੱਸਦੇ ਹਾਂ ਵੀ ਕਿੰਨਾ ਦੁੱਧ ਆ, ਕਿੰਨੇ ਦਿਨਾਂ ਦੀ ਸੂਈ ਆ, ਬੱਚਾ ਇਹਦੇ ਮਗਰ ਕੀ ਆ ਗਿਆ। ਬਾਕੀ ਪੂਰੀ ਵਿੱਥ ਤੇ ਜਿਹੜਾ ਹੈਗਾ ਥਣ ਲੱਗਿਆ ਹੋਇਆ। ਤੇ ਬੱਚਾ ਕਿਹੜਾ ਆ ਗਿਆ ਇਹਦੇ ਮਗਰ?
ਬੱਚਾ ਬੂਰਾ ਜੀ।
ਕੀ ਇਹ ਕੱਟਾ ਕੱਟੀ?
ਕੱਟਾ ਜੀ।
ਇਹਦੇ ਮਗਰ ਦੋਸਤੋ ਬੂਰਾ ਕੱਟਾ ਆ ਗਿਆ, ਕੱਟਾ ਆ ਗਿਆ। ਤੇ ਬਾਕੀ ਤੁਹਾਨੂੰ ਵੀਰ ਤੋਂ ਆਪਾਂ ਮੋਬਾਈਲ ਨੰਬਰ ਲੈ ਕੇ ਦੱਸਦੇ ਹਾਂ। ਇੱਕ ਆ ਦੂਜੀ ਝੋਟੀ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਤੋਰ ਕੇ। ਥੱਲੇ ਥੁੱਲੇ ਦੀ ਬਹੁਤ ਸਾਫ਼ ਹੈ, ਅਡਰ ਕੁਆਲਿਟੀ ਤੁਸੀਂ ਚੈੱਕ ਕਰ ਲਓ। ਤੇ ਬਾਕੀ ਤੁਹਾਨੂੰ ਅੰਕਲ ਤੋਂ ਲੈ ਕੇ ਡਿਟੇਲ ਸਾਰੀ ਦੱਸਦੇ ਹਾਂ। ਬਹੁਤ ਸੋਹਣੀ ਝੋਟੀ ਹੈ, ਵੱਡੇ ਕੱਦ ਕਾਠ 'ਚ ਹੈਗੀ ਤੇ ਛੋਟੀ ਨਾ ਮੰਨਿਓ, ਵੱਡੇ ਕੱਦ ਕਾਠ 'ਚ ਆ ਗਈ। ਤੇ ਬਾਕੀ ਥਣ ਹਵਾਨਾ ਪੂਰਾ ਸਾਫ਼ ਹੈ। ਲੈ ਕੇ ਤੁਹਾਨੂੰ ਨੰਬਰ ਵੀਰ ਤੋਂ ਦੱਸਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ, ਕਿੰਨਵਾਂ ਸੂਆ ਜੀ?
ਇਹ ਦੂਜਾ ਜੀ।
ਦੂਜਾ ਸੂਆ।
ਦੂਜਾ ਸੂਆ ਜੀ।
ਤੇ ਦੁੱਧ ਕਿੰਨਾ ਕੁ ਇਸ ਟਾਈਮ?
ਦੁੱਧ 13 ਲੀਟਰ ਕੰਡੇ ਵਾਲਾ।
13 ਲੀਟਰ ਕੰਡੇ ਵਾਲਾ। ਤੇ ਪਿੰਡ ਕਿਹੜਾ ਆ ਗਿਆ ਆਪਣਾ?
ਪਿੰਡ ਭੈਣੀ ਆ, ਮਾੜੀ ਭੈਣੀ।
ਮਾੜੀ ਭੈਣੀ।
ਹਾਂਜੀ।
ਤੇ ਆਪਾਂ ਇਹ ਕਿੰਨੇ ਦੀ ਦੇ ਦਿਆਂਗੇ ਝੋਟੀ?
1.25 ਦੀ ਦੇ ਦਿਆਂਗੇ ਜੀ, ਮੁੱਲ ਤਾਂ 40 45 ਕਰਦੇ ਆ, 25 ਦੀ ਦੇ ਦਿਆਂਗੇ।
25 ਦੀ ਕਰ ਦਾਂਗੇ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ।
ਬਾਕੀ ਮੌਕੇ ਤੇ ਮਾਣ ਤਾਣ।
ਤੇ ਪਿੰਡ ਮਾੜੀ ਭੈਣੀ ਆ ਗਿਆ।
ਹਾਂਜੀ।
ਤੇ ਦੁੱਧ ਇਸ ਟਾਈਮ ਕਿੰਨਾ ਕੁ ਹੈ?
13 ਲੀਟਰ ਕੰਡੇ ਵਾਲਾ ਜੀ।
ਕੰਡੇ ਵਾਲਾ।
ਹਾਂਜੀ।
ਜੇ ਕਈ ਵਾਰ ਇੱਥੋਂ ਆਪਣੀ ਵਾਪਸੀ ਜਾਂਦੀ ਹੈ, ਤੁਸੀਂ ਘਰੋਂ ਚਵਾ ਕੇ ਦੇ ਦੋਗੇ?
ਆਪਣਾ ਚਾਰ ਡੰਗ ਚੋ ਲੇ ਅਗਲਾ।
ਤੇ ਮਗਰ ਬੱਚਾ ਕੀ ਆ ਗਿਆ?
ਮਗਰ ਕੱਟਾ ਜੀ।
ਕੱਟਾ ਆ ਗਿਆ। ਕਿਆ ਕਿਤਨਾ ਦੀ ਸੂਈ ਵੀ ਹੈ?
ਸੂਈ ਤਾਂ ਹੈਗੀ ਮਹੀਨੇ ਦੀ।
ਮਹੀਨੇ ਦੀ ਸੂਈ ਵੀ ਹੈ। ਬਾਕੀ ਤੁਹਾਨੂੰ ਦੋਸਤੋ ਬੱਚਾ ਦਿਖਾ ਦਿੰਦੇ ਆ। ਤੇ ਆਹ ਬੱਚਾ ਆ ਗਿਆ। ਇਹਨਾਂ ਨੇ ਸਹੀ ਕਿਹਾ, ਝੂਠ ਨਹੀਂ ਬੋਲਿਆ ਵੀ ਮਹੀਨੇ ਦੀ ਹੋਗੀ। ਤੇ ਬਾਕੀ ਤੁਸੀਂ ਅੰਕਲ ਨਾਲ ਫੋਨ ਤੇ ਤੁਸੀਂ ਗੱਲ ਕਰਕੇ ਤੇ
ਬੋਲਾਂ।
ਮੋਬਾਈਲ ਨੰਬਰ ਕਿੰਨਾ ਜੀ?
62807।
62800 7।
7। 30640।
30640।
ਹਾਂਜੀ।
62807।
30640।
30640।
ਨਾਮ ਵਕੀਲ ਆ ਮੇਰਾ।
ਨਾਮ ਕੀ ਹੈ ਜੀ?
ਵਕੀਲ ਸਿੰਘ।
ਵਕੀਲ ਸਿੰਘ। ਨਾਮ ਵਕੀਲ ਸਿੰਘ ਆ ਗਿਆ ਜੀ। ਤੇ ਬਾਕੀ ਤੁਸੀਂ ਸੰਪਰਕ ਕਰ ਲਿਓ। ਹਾਂਜੀ, ਆ ਬਾਈ ਕ੍ਰਿਸ਼ਨ ਕੋਲੇ, ਮਹਾਰਾਜ ਵਾਲੇ ਕੋਲੇ ਆ ਗਈ ਝੋਟੀ ਹੈ, ਇਹ ਗੱਭਣ ਹੈ। ਤੇ ਬਾਕੀ ਤੁਹਾਨੂੰ ਲੈ ਕੇ ਵੀਰ ਤੋਂ ਆਪਾਂ ਡਿਟੇਲ ਦੱਸਦੇ ਹਾਂ ਇਹਦੇ ਬਾਰੇ। ਕੁਛ ਤਾਂ ਵੀਰ ਦੇ ਪਸ਼ੂ ਵਿਕ ਗਏ, ਬਾਈ ਦਾ ਵਪਾਰ ਦਾ ਕੰਮ ਹੈ। ਤੇ ਆਹ ਝੋਟੀ ਹੈ ਇਹਦੇ ਕੋਲ, ਗੱਭਣ ਹੈ, ਚੰਗੇ ਥਣ ਹਵਾਨੇ ਦੀ ਆ ਗਈ। ਬਸ ਥੋੜ੍ਹੇ ਦਿਨ ਹੀ ਲੈਂਦੀ ਹੈ, ਮਤਲਬ ਇੱਕ ਅੱਧਾ ਦਿਨ ਹੀ ਕੱਢੂਗੀ। ਹੋ ਸਕਦਾ ਜਿਵੇਂ ਟੈਂਪੂ ਵਗੈਰਾ 'ਚ ਚੜ੍ਹ ਕੇ ਅੱਜ ਇਹ ਸੂ ਵੀ ਪਵੇ ਸ਼ਾਮ ਸ਼ੂਮ ਨੂੰ। ਤੇ ਰਾਮਪੁਰੇ ਦੀ ਪਸ਼ੂ ਮੰਡੀ ਤੇ ਪਹੁੰਚੀ ਹੋਈ ਹੈ। ਬਾਕੀ ਤੁਹਾਨੂੰ ਲੈ ਕੇ ਡਿਟੇਲ ਦੱਸਦੇ ਹਾਂ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਹੜੀ ਇਹ ਝੋਟੀ ਕਿੰਨਵਾਂ ਸੂਆ ਜੀ?
ਇਹ ਦੂਜਾ ਸੂਆ ਬਾਈ।
ਦੂਜਾ ਸੂਆ ਸੂਣਾ ਨੇ।
ਹਾਂਜੀ।
ਤੇ ਪਿਛਲੇ ਸੂਆ ਦਾ ਦੁੱਧ ਕਿੰਨਾ ਕੁ ਹੈ?
ਉਹ 13 14 ਕਿਲੋ ਦਿੱਤਾ ਜੀ ਪਿਛਲੇ ਸੂਆ।
13 14 ਕਿਲੋ। ਤੇ ਕਿੰਨੇ ਦੀ ਹੋ ਜੂ ਮੌਕੇ ਤੇ ਜੀ ਇਹ?
ਬਾਈ, ਇੱਕ 20 ਦੀ ਦੇਵਾਂਗੇ ਜੀ।
ਇੱਕ 20 ਦੀ ਦੇਵਾਂਗੇ।
ਬਸ, ਹਾਂ ਨਾ।
ਤੇ ਆਪਣੇ ਕੋਲੇ ਵਪਾਰ ਦਾ ਕੰਮ ਆ ਗਿਆ?
ਵਪਾਰ ਦਾ ਹੀ, ਵਪਾਰ ਦਾ।
ਤੇ ਹਰ ਵਕਤ ਹੁੰਦੇ ਆ ਪਸ਼ੂ?
ਮੰਗਾ ਹੁੰਦੀਆਂ 8 9 ਸੀ, ਅੱਜ ਵੇਚ ਗਈਆਂ, ਬਸ ਆਹੀ ਝੋਟੀ ਰਹਿੰਦੀ ਹੈ।
ਆਹੀ ਝੋਟੀ ਰਹਿ ਗਈ। ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
88476 ਜੀ, 33127।
88476।
33127।
33127। ਇੱਕ ਆ ਗਾਂ ਵੀ ਹੋ ਗਈ ਸੇਲ ਜੀ?
ਗਾਂ ਵੀ ਹੋ ਗਈ ਬਾਈ।
ਆਹ ਗਾਂ ਵੀ ਸੇਲ ਹੋ ਗਈ ਜੀ, ਚੰਗੀ ਗਾਂ ਸੀਗੀ ਵੀਰ ਕੋਲੇ। ਤੇ ਇੱਕ ਆ ਮੱਝ ਲੈ ਕੇ ਆਏ ਸੀਗੇ, ਇਹ ਵੀ ਸੇਲ ਹੋ ਗਈ, ਇਹ ਚੋਤੀ ਆ ਹੁਣ। ਬਾਕੀ ਤੁਸੀਂ ਘਰੋਂ ਜਾ ਕੇ ਜਦੋਂ ਮਰਜ਼ੀ। ਆਹ ਝੋਟੀ ਵੀ ਵੀਰ ਕੋਲੇ ਆ ਗਈ। ਇਹਦਾ ਡਿਮਾਂਡ ਕੀ ਕਰਤੀ ਜੀ?
ਇਹ 85 ਦੇ ਦਾਂਗੇ ਬਾਈ। ਇਹਦੇ ਨਾਲ ਸਾਂਖ ਹੈ ਇੱਕ ਮੇਰੂ ਆ, ਦੁੱਧ ਹੈਗਾ ਤੇ ਪਿਛਲੇ 11 12 ਕਿਲੋ।
11 12 ਕਿਲੋ ਦੁੱਧ ਆ।
ਮੇਰੂ ਦੋ ਮਣ ਧਾਰ ਆਉਂਦੀ ਹੈ ਨਾਲ, ਇੱਕ ਥਣ ਮਾੜਾ ਜਿਹਾ ਨਾਲ ਥਣ।
ਇੱਕ ਥਣ ਦੇ ਵਿੱਚ ਧਾਰ ਆਉਂਦੀ ਹੈ?
ਨਾਲ ਆਉਂਦੀ ਹੈ, ਦੋ ਧਾਰਾਂ ਆਉਂਦੀਆਂ ਇੱਕ ਥਣ।
ਦੋ ਧਾਰਾਂ ਆਉਂਦੀਆਂ।
ਤਾਂ ਕਰਕੇ ਨਹੀਂ ਝੋਟੀ ਦਾ ਇੱਕ 10 15 ਦੇ।
ਇਹ 85 ਦੀ ਦੇ ਦੋਗੇ?
ਆ ਦੇ ਦਾਂਗੇ।
ਆ ਜਮਾ ਭਾਅ ਚ ਆ ਜੀ।
ਤੋਰ ਦਿੰਦੇ।
ਝੋਟੀ ਇਹ 85 ਦੀ ਦੇ ਦੇਣਗੇ।
ਭਾਵੇਂ ਬੰਦਾ ਦੋ।